ਆਪਣਾ ਧੂੜ। ਸਤਿ ਸ੍ਰੀ ਅਕਾਲ ਜੀ। ਲੱਗ ਕੇ ਕਰਦੇ ਕੰਪਿਊਟਰ ਕਰਤਾ ਗਿੱਲ ਤਾਂ ਕਿ ਬਹੁਤ ਆ ਉਰੇ ਵਾਧੂ ਗਿੱਲ ਹੈ ਸਾਲੀ। ਉਹ ਟਾਇਟ ਜਾ ਹੋਣਾ, ਇੱਕ ਨਹੀਂ ਰੇਹ ਪਾ ਦੇਣਾ ਹੁਣ ਇਹਦੇ ਪਰ, ਇੱਕ ਨਹੀਂ ਰੇਹ ਪਾ ਕੇ ਕਰਕੇ ਤਿਆਰ ਬੀਜ ਦੇਣਾ ਬਸ। ਹੁਣ ਇਹ ਇਵੇਂ ਕਿਹੜੇ ਲੋੜ ਆ ਇਹਨੂੰ, ਜੇ ਪਾਣੀ ਲਾਉਂਗੇ ਨਾ ਮੈਂ ਕੱਖ ਜੰਮੂਗਾ ਗੰਨਾ ਬੀਜ ਕੇ। ਇਹਦਾ ਲੋੜ ਨਹੀਂ ਪਾਣੀ ਦੀ, ਇੱਕ ਨੇ ਖੁੱਲ ਵੱਤ ਬੀਜਣਾ ਹੈ, ਖੇਤ ਤਿਆਰ ਕਰ ਦੇਣਾ ਰੇਹ ਪਾ ਕੇ। ਹੁਣ ਕਰ ਦੇਣਾ ਸਾਡਾ ਕੁਤਰਾ ਐਨ। ਜਿੱਥੇ ਭਈਆਂ ਨਾ ਉੱਚੀ ਵੱਢੀ ਉੱਥੇ ਥੋੜਾ ਗੂੜਾ ਲੱਗਦਾ ਸਾਲਾ ਇਹਨੂੰ। ਆਹ ਦੇਖ, ਆਏ ਮਿੱਟੀ ਭਰ ਜਾਂਦੀ ਹੈ ਜਿੱਥੇ ਉੱਚੀ ਵੱਢੀ ਵੀ ਹੈ। ਦੇਖਣਾ ਆਹ ਦੇਖ, ਆਹ ਉੱਚੀ ਵੱਢੀ ਵੀ ਲਾ ਕੇ ਜਿੱਥੇ ਗਰੀਬੀ ਨਾ ਐ ਉੱਚੀ ਵੱਢਤੀ ਇਹਨਾਂ ਨੇ, ਉੱਥੇ ਹੁਣ ਫੂਸ ਜਿਹਾ ਬਣਾ ਥੱਲੇ ਫਸੀ ਜਾਂਦਾ ਸੀ ਕੰਡ ਜੀ। ਚੱਲ ਤੇਈ ਵਾਰ ਤੀਹ ਵਾਰ ਬਾਜੂਗਾ ਲੋਟ ਆ ਜਾਣਾ, ਤੀਹ ਵਾਰ ਐ ਨਾ ਹੋ ਗਿਆ। ਖੁੰਝੇ ਉੱਚੇ ਨੀਵੇਂ ਹੋਏ ਵੇ ਇਹਦੇ ਬਾ ਹੋ ਗਿਆ ਸਮਝ ਲੈ ਲੋਟ। ਆਹ ਦੇਖ, ਆਏ ਪੰਗਾ ਪੈਂਦਾ ਉਰੇ ਸੜਕ ਸਾਈਡ ਦੇਣੇ ਦਾ, ਆਏ ਪੰਗਾ ਪੈਂਦਾ ਵਾ ਸਾਈਡ ਦੇਣੇ ਦਾ। ਦੋ ਗੱਠੇ ਰਲ ਕੇ ਟਾਇਰ ਥੱਲੇ ਸੁੱਟਿਆ ਪੈ ਗੱਡੀ ਦਾ। ਦੇਖ ਲੈ, ਉਹਨੇ ਖੜਾਈ ਨਹੀਂ ਗੱਡੀ, ਪਿੱਛੇ ਖੜਾਉਣੀ ਚਾਹੀਦੀ ਆ, ਉਹ ਸਾਈਡ ਤੇ ਹੋ ਜਾਂਦੀ ਹੈ ਗੱਡੀ। ਉਹ ਕਹਿੰਦੇ ਵੀ ਚੱਲਦੀ ਹੈ ਜਮਾਂ ਹੀ ਕਹਿੰਦੇ ਨੇ। ਇੱਕ ਕਿਲੋਮੀਟਰ ਨਹੀਂ ਖਾ ਜਾਂਦੀ ਹੈ ਥੱਲੇ ਗਿਰ ਜਵੇ, ਇੱਕ ਕਿਲੋਮੀਟਰ ਨਹੀਂ ਖਾਂਦੀ ਹੈ। ਪੁਰਾਣੇ ਗੱਠੇ ਆ ਦੋ, ਕਿੱਲੇ ਬੰਦੀ ਉਰੇ ਹੋਈ ਵੀ ਨਹੀਂ। ਨਹੀਂ ਤਾਂ ਬੰਦਾ ਤਿੰਨ ਗੱਠੇ ਦਾ ਵੀ ਬਾਹਾ ਕਰਾ ਸਕਦਾ। ਜੇ ਕਿੱਲੇ ਬੰਦੀ ਹੋਵੇ ਫਿਰ ਜ਼ਮੀਨ ਪੂਰੀ ਹੋ ਜਾਂਦੀ ਹੈ ਇੱਧਰ ਉੱਧਰ ਕਿੱਲੇ ਬੰਦੀ 'ਚ। ਜੇ ਰਸਤੇ ਚੌੜੇ ਕਰ ਰਹੇ ਆ, ਚਾਹੇ ਦੋ ਗੱਠੇ ਨੂੰ ਦੋ ਗੱਠੇ ਵਾਲੇ ਨੂੰ ਚਾਰ ਗੱਠੇ ਦਾ ਕਰਾ ਲਾ। ਇੱਥੇ ਕਿੱਲੇ ਬੰਦੀ ਨਹੀਂ ਹੋਈ ਵੀ ਹੈਗੀ। ਕਿੱਲੇ ਬੰਦੀ ਹੋ ਜਾਵੇ, ਰਸਤੇ ਹੋ ਜਾਣ ਚੌੜੇ। ਹੁਣ ਦੋ ਦੋ ਗੱਠੇ ਅਗਲੇ ਨੇ ਫੇਰ ਵੀ ਤਿੰਨ ਤਿੰਨ ਗੱਠੇ ਛੱਡਿਆ ਪਿਆ।
ਅੱਜ ਭਾਈ ਰਮਦਾਸ ਭਗਤ ਦਾ ਜਨਮ ਦਿਨ ਹੈ, ਸਭ ਕਿਤੇ ਲੰਗਰ ਚੱਲਦੇ ਆ। ਥੋੜਾ ਤਾਂ ਵੀ ਚੱਲਦਾ ਹੱਥ ਦਿੰਦੇ ਤੇ ਮੈਂ ਕਿਹਾ ਬਾਈ ਹੁਣ ਨਹੀਂ, ਮੈਂ ਹੁਣ ਰੱਜਿਆ ਵਿਆਹ ਲੈ, ਫੇਰ ਦੇਖੂਗਾ ਕਿਹੜੇ ਜਿਹਾ ਪਾਣੀ ਵੱਢਣ ਆਊਗਾ।
ਰੂਟਾਵੀਟਰ ਮਾਰਤਾ ਉਰੇ, ਮੈਂ ਕਹਿੰਦਾ ਫਾਲੇ ਮਾਰਨੇ।
ਉਹ ਫਾਲੇ ਨਹੀਂ ਮਾਰਨੇ ਯਾਰ, ਹੁਣ ਪਤਾ ਕਿਆ ਹੈ, ਹੁਣ ਇੱਥੇ ਫਾਲੇ ਨਹੀਂ ਵੱਜਣੇ ਹੈਗੇ।
ਹੂੰ
ਹੁਣ ਦੇਖ ਇੱਧਰ ਤਵੀਆਂ ਦਾ ਬਾਹ ਕੇ ਰੂਟਾ, ਹਾਂ ਰੂਟਾ ਬੀਟ ਤਾਂ ਮਾਰਤਾ ਤਾ ਕੱਲ, ਕੱਲ ਮਾਰਤਾ ਤਾ, ਹੁਣ ਫਾਲੇ ਮਾਰ ਕੇ ਕਿਆ ਫਾਇਦਾ, ਗਿੱਲ ਸੁੱਕ ਜਾਣੀ ਫਰੀ ਦੀ
ਹੂੰ ਨਾ, ਰੂਟਾਵੀਟਰ ਤੇ ਪਹਿਲਾਂ ਫਾਲੇ ਮਾਰਨੇ,
ਹੈ।
ਰੂਟਾਵੀਟਰ ਤੇ ਪਹਿਲਾਂ ਫਾਲੇ ਮਾਰ,
ਉਹ ਮੈਂ ਬਰੀਕ ਨਹੀਂ ਦਾ ਕਰਨਾ ਹੁਣ ਸਮਾਂ ਤਾਂ ਨਾ ਮਾਰਤੀ ਆ ਵੀ ਫਿਰ ਸੂਏ ਆ ਲੱਗਣੇ ਤੇ
ਫਾਲੇ ਫਾਲੇ ਮਾਰ ਕੇ ਰੇਹ ਪਾ ਜਾਣਾ ਦਾ, ਰੇਹ ਪਾ ਕੇ ਸੁਹਾਗਾ ਮਾਰ ਕੇ ਰੂਟਾਵੀਟਰ ਮਾਰ ਕੇ ਆ ਕਰਨਾ ਦਾ।
ਇੰਨਾ ਟਾਈਮ ਤਾਂ ਖੇਤ ਖੁੱਲਾ ਨਹੀਂ ਛੱਡਣਾ, ਇਹਦੀ ਗਿੱਲ ਜਾਂਦੀ ਲੱਗਣੀ ਨਾ।
ਟਾਈਮ ਇੰਨਾ ਟਾਈਮ ਜਾਣੀ ਤਾਂ ਖੇਤ
ਹੁਣ ਠੀਕ ਆ, ਹੁਣ ਸੈੱਟ ਹੋ ਗਿਆ ਜਿਹੜਾ ਕੱਖ ਆ। ਹੁਣ ਜਿੱਕਣਾ ਹੁਣ ਹਰਾ ਜਿਹਾ ਦਿਖਦਾ ਤੈਨੂੰ ਵਿੱਚ, ਆਹ ਆਹ ਜਿੱਕਣਾ ਹਰੇ ਆਈ ਜੀ ਦਿਖਦੀ ਐ, ਇਹਨੇ ਹੁਣ ਥੱਲੇ ਆ ਗਿਆ, ਇਹਨੇ ਚਾਰ ਪੰਜ ਦਿਨ ਨੂੰ ਬੀਜਣਾ, ਇਹਨੇ ਸਾਰੇ ਨਹੀਂ ਖਰਾਬ ਹੋਣਾ, ਗਰਭ ਜਾਣਾ ਇਹਨੇ, ਬਸ ਗਾਲ ਜਾਣਾ ਇਹਨੇ ਐਕਣਾ ਹੁਣ ਡੱਬੇ ਵਿੱਚ ਰੇਹ ਪਾਉਣਾ ਕੱਲ ਨੂੰ, ਕੱਲ ਨੂੰ ਰੇਹ ਪਾ ਕੇ ਛੱਡ ਦੇਣਾ, ਉਹਦੇ ਬਾਅਦ ਤਿਆਰ ਕਰ ਦੂੰਗੇ ਖੇਤ ਨੂੰ।
ਤੇ ਰੇਹ ਹੁਣ ਰੇਹ ਪਾਉਣੀ।
ਠੀਕ ਨਹੀਂ ਗੱਲ? ਰੇਹ ਪਾ ਦੇਣਾ ਕੱਲ ਨੂੰ।
ਕਿਆ ਕਰਦਾ ਹੁਣ ਤੂੰ? ਵਿਹਲਾ ਹੀ ਆ।
ਵਿਹਲਾ ਕਿੱਥੇ ਹੁਣ, ਬਾਤੀ ਲਾਏ ਭਾਈ ਕੰਨ ਡੇਢ ਸੌ ਦੀ ਭਰਨੀ ਅੱਜ, ਇੱਕ ਮਾਂਡਵਾ ਮੋੜ ਤੇ ਲਾ ਕੇ ਜਿਹੜੀ ਦੋ ਵਿੱਘੇ ਰਹਿੰਦੀ ਸੀ। ਹੁਣ ਉੱਥੇ ਗੰਨੇ ਘਾਣ ਲਾਏ ਵੀ ਉਹਨਾਂ ਨੂੰ ਤਿੰਨ ਕੁ ਵਜੇ ਉਹਨਾਂ ਨੇ ਕਹਿਣਾ ਮੈਂ ਤੂੰ ਆਹ ਤਾਂ ਕਰ ਲੈ ਕੰਪਿਊਟਰ ਤੇ, ਕੱਲ ਨੂੰ ਮੈਂ ਰੇਹ ਤਾਂ ਪਾ ਦੂੰਗਾ ਜੇ ਮਿਲੂ ਲੱਗ ਗਿਆ ਇਹ।
ਹੂੰ
ਫਿਰ ਉਹਦੇ ਬਾਅਦ ਤਾਂ ਵਿਆਹ ਆ ਗਿਆ, ਵਿਆਹ ਤੇ ਵੀ ਫਿਰ ਜਾ ਨਹੀਂ ਹੋਣਾ ਕਿਧਰੇ। ਕੱਲ ਦਾ ਦਿਨ ਕੰਮ ਹੋਰ ਆ ਬਸ, ਕੱਲ ਤੇ ਦਿਨ ਫਿਰ ਸਟਾਪ ਲਾ ਦੇਣਾ ਕੰਮ ਨੂੰ। ਕੱਲ ਨੂੰ ਪਾਤੀ ਵੀ ਚੱਲ ਜਾਣੀ ਮੰਨ ਕੇ ਚੱਲ, ਆ ਵੀ ਆਪਣਾ ਕੰਮ ਹੋ ਜਾਣਾ ਰੇਹ ਦਾ ਵੀ। ਪਰਸੋਂ ਤਾਂ ਪੱਠੇ ਚੜੇ ਜਾਣੀ ਆ ਬਸ, ਫਿਰ ਫਿਰ ਉਹੀ ਗੱਲ ਹੈ ਨਾ।
ਹੂੰ ਚੌਦਾਂ ਨੂੰ ਕੰਮ ਸ਼ੁਰੂ ਹੋ ਜਾਣਾ।
ਅੱਜ ਹੋਊਗੀ ਬਾਰਾਂ ਬਾਰਾਂ ਦੀ ਸੰਗਰਾਂਦ ਤੀ ਅੱਜ। ਹਾਂ ਅੱਜ ਸੰਗਰਾਂਦ ਤੀ ਬਾਰਾਂ ਦੀ, ਅੱਜ ਸੰਗਰਾਂਦ ਹੈ,
ਸੰਗਰਾਂਦ ਅੱਜ? ਪਤਾ ਨਹੀਂ ਬਾਈ ਫਿਰ
ਤੈਨੂੰ ਪਤਾ ਹੀ ਨਹੀਂ ਲੱਗਿਆ
ਸੰਗਰਾਂਦ ਦਾ ਨਹੀਂ ਪਤਾ ਮੈਨੂੰ, ਰਵਿਦਾਸ ਭਗਤ ਦਾ ਜਨਮ ਦਿਨ ਪਤਾ।
ਅੱਜ ਤਾਂ ਸੰਗਰਾਂਦ ਵੀ ਹੈ, ਰਵਿਦਾਸ ਭਗਤ ਦਾ ਵੀ ਜਨਮ ਦਿਨ ਹੈ, ਸੰਗਰਾਂਦ ਵੀ ਅੱਜ ਹੈ। ਤਾਂ ਹੀ ਤਾਂ ਸਾਰੇ ਪਾਸੇ ਰੇਡੀਓ ਦੀ ਆਵਾਜ਼ਾਂ ਆਉਂਦੀਆਂ ਨਹੀਂ, ਜਿੱਧਰ ਮਰਜ਼ੀ ਚਲੇ ਜਾ। ਤਿੰਨ ਲੰਗਰ ਤਾਂ ਇੱਥੇ ਤੇ ਲੈ ਕੇ ਚਾਰ ਚੱਲਦੇ ਆ ਮੰਡ ਥਈ, ਜਿੱਥੇ ਖੇਤ ਆਪਣੇ ਐ ਪਹੇ ਨੂੰ ਇਹ ਹੋਰ ਦੇਖ ਲੈ ਕਿੰਨੇ ਕੁ ਚੱਲਦੇ ਹੋਣੇ ਆ। ਅੱਜ ਛੁੱਟੀ ਆ ਸਰਕਾਰੀ, ਸਰਕਾਰੀ ਛੁੱਟੀ ਅੱਜ। ਇੱਥੇ ਇੱਥੇ ਠੀਕ ਦੀ ਗੱਪੇ ਖੜੀ ਸੀ ਜਿਹੜੀ ਇੱਥੇ ਕੂੜਾ ਨਹੀਂ ਲੱਗਦਾ, ਸਾਈਡਾਂ ਸਾਈਡਾਂ ਨਾ ਸਾਲੀ ਸਾਈਡਾਂ ਉੱਚੀ ਵੱਡੀਆਂ ਵਿੱਚ ਉਹਨੇ ਸਾਈਡਾਂ ਕਿੰਨੀਆਂ ਵੇਚੀਆਂ, ਸਾਈਡਾਂ ਥੋੜਾ ਜਿਹਾ ਕੂੜਾ ਲੱਗਦਾ ਰਿਹਾ। ਹੁਣ ਵਿਚਾਲੇ ਨਹੀਂ ਸੱਟ। ਮੈਂ ਤਾਂ ਕਿਹਾ ਦੋ ਵਾਰੀ ਮਾਰ ਦੇਗਾ, ਕਿਹੜਾ ਇੰਨਾ ਖਰਾਬ ਖੇਤ ਹੈ। ਕਹਿੰਦਾ ਤਿੰਨ ਵਾਰੀ ਮਾਰ ਦੂੰਗਾ, ਕਹਿੰਦਾ ਹੋਰ ਤੋਂ ਹੋ ਜਾਊਗਾ। ਮੈਂ ਮਾਰ ਲਾ ਹੈ ਕਿ ਨਹੀਂ ਮਾਰ ਲਾ, ਕਹਿੰਦਾ ਜੇ ਕਰਾ ਅਗਲੇ ਘੰਟੇ 'ਤੇ ਮਰਾਉਣਾ ਹੋਵੇ ਫੇਰ ਤਕਲੀਫ ਹੋਣੀ ਹੈ, ਕਿਹੜਾ ਸਾਲਾ ਘੰਟਾ ਲੈਣਾ ਹੋ। ਤਿੰਨ ਵਾਰੀ ਵੱਜ ਗਿਆ ਸੈੱਟ ਹੋਣਾ ਇਹਨੇ।
ਇੱਕ ਸਾਲਾ ਰਸਤੇ 'ਤੇ ਪਾਣੀ ਪਿਆ ਵਾ ਉੱਧਰ ਅੱਜ, ਇੱਧਰ ਵੀ ਕਣਕ ਨੂੰ ਪਾਣੀ ਲਾਤਾ, ਇੱਧਰ ਵੀ ਲਾਤਾ, ਦੋ ਵਾਰੀ ਲੱਦਣਾ ਪੈਣਾ ਟਰੇਲਾ ਡੇਢ ਸੌ ਵਾਲੀ। ਭਈਏ ਤੇ ਕਹਿੰਦੇ ਲੱਦ ਲੈਣਾ ਲੱਦ ਲੈਣਾ ਵਿੱਚ, ਮਹਾ ਫੇਰ ਸਾਲੇ ਘੰਟਾ ਤੁਸੀਂ ਤਾਂ ਆਪਣਾ ਬਹਿ ਜਾਣਾ ਐ ਐ ਥਲੇ ਐ ਬਹਿ ਜਾਂਦੇ ਫਿਰ ਡੌਲ ਪਰ ਐ ਬਹਿ ਜਾਂਦੇ ਆ ਬੈਠ ਕੇ ਫਸਾ ਕੇ ਟਰੈਕਟਰ ਨੂੰ। ਮੈਂ ਕਿਹਾ ਬਾਹਰ ਲੱਦੋ ਤੁਸੀਂ ਵੀ ਅੱਧੀ ਕੱਚੇ ਪੈਸੇ ਭਲਾ ਲੱਦ ਦੂੰਗੇ। ਮੈਂ ਤਾਂ ਕਹਿੰਦਾ ਬਹੁਤ ਹੈ ਯਾਰ ਇੱਕ ਵਾਰ ਮੁਝੇ ਕਿਹੜੇ ਮੰਨਣੀ ਕਿਸੇ ਦੀ। ਹੋ ਹਾਂ ਮੈਂ ਦੂਆ ਲੱਗਦਾ ਮੈਂ ਦੂਆ ਵਾਰ ਲੱਗਦਾ ਨਾ ਮੈਂ ਯਾਰ ਦੂਆ ਲੱਗੀ ਜਾਂਦਾ ਉਹਦਾ ਘੱਟ ਕਰ ਲਾ ਹੋਰ।
ਹੈ ਕਾਲਾ ਨਾ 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 ਤਾਂ ਹੀ ਵੱਜਣਾ ਇਹ।
ਹਾਂ ਫਿਰ ਫੇਰ ਮਾਰੂੰਗਾ ਹੋਰ, ਫਿਰ ਦੂਈ ਵਾਰ ਘੱਟ ਕਰ ਲਈ ਆ ਮੈਂ।
ਉਹ ਤਾਂ ਫਿਰ ਪੱਧਰਾ ਹੀ ਆ ਹੁਣ, ਉਹ ਪੱਧਰਾ ਦਾ ਹੋ ਗਿਆ ਇਹ।
ਆਹੋ
ਉਹ ਜਬੀ ਜੇ ਉੱਪਰ ਚੱਕਦੇ ਆ ਫਿਰ ਇਹਨੇ ਵੀ ਕਰਨਾ ਨਹੀਂ ਸਾਫ।
ਜਦ ਵੀ ਸਾਲੀ ਸਾਈਡ ਆ ਇੱਧਰ ਆ ਉੱਥੇ ਆ ਉੱਧਰ ਨਹੀਂ ਗਈ ਉਹ ਖੁੰਝੇ ਚ। ਬਾਕੀ ਤਾਂ ਠੀਕ ਆ, ਹਲਾ ਹਲਾ ਗਰੀਨ ਤੇ ਤਾਂ ਹੀ ਮੈਂ ਕਹਿੰਦਾ ਰੂਟਾ ਬੀਟਰ ਤਿੰਨ ਤਿੰਨ ਸਿਆੜ ਸਾਈਡ ਤੇ ਦੀ ਇੱਧਰ।
ਦੇ ਤਾਂ ਦਿੱਤੇ ਤੇ ਵੱਢ ਹੁੰਦੀ ਆ ਕਿਤੇ ਕੱਲ।
ਹੋਇਆ ਗੱਗਾ ਕਹਿੰਦਾ ਫਾਲਿਆਂ ਦਾ ਪਾਉਣਾ ਤਾਂ ਆਹਾ
ਕਿਹੜਾ ਪਾਉਂਗੇ? ਹਲੇ ਨਹੀਂ ਪਾਉਣਾ।
ਫਾਲਿਆਂ ਦਾ ਪਾਉਣਾ ਰੇਹ ਪਾ ਕੇ ਉਹ ਪਾ ਕੇ ਰੂਟਾ ਬੀਟਰ ਨਾਲ ਜਦੋਂ ਸਿਆੜ ਕੱਢ ਦੇਣੇ।
ਫਾਲਾ
ਠੀਕ ਨੀ ਗੱਲ?
ਬਸ ਕਦੇ ਬੀਜਣਾ
ਓਕੇ। ਗਿੱਲ ਬਥੇਰੀ ਹੈ, ਗਿੱਲ ਵਾਧੂ ਆ, ਗਿੱਲ ਤਾਂ ਆਪਣੀ ਉਧਰ ਵੀ ਨਿਕਲਿਆ ਹੋਣੀ।
ਸਾਈਡਾਂ ਸੂਡਾਂ ਉੱਚਾ ਦੀਆਂ। ਇਹਦਾ ਜੇ ਮੈਂ ਹੁਣ ਆਈ ਆਈ ਬਾਰ ਮਾਰ ਕੇ ਛੱਡਦਾ, ਜਿਵੇਂ ਹੁਣ ਵੱਜਦਾ ਏ ਪੱਧਰ ਆ ਖੇਤ ਦਾ ਜਮਾ ਇਹ। ਇਹਦਾ ਇਹਦੇ ਕਰਕੇ ਮਿੱਟੀ ਚੱਕ ਕੇ ਚਾਹ ਦੱਬ ਕੇ ਚਲਾਉਂਦਾ ਮਾੜਾ ਜਿਹਾ, ਮਹਾ ਗੂਲਾ ਚ ਕਿਤੇ ਜਵੀ ਪਈ ਆ ਚੱਕੇ ਨਾ, ਫਿਰ ਵਿੱਚੇ ਦੱਬੀ ਰਹਿੰਦੀ ਆ ਉਸ ਤਰ੍ਹਾਂ ਹੀ ਉਹ ਨੀਨੇ ਭਰ ਲੈਣੀ ਕਿਧਰੇ ਤੇ।
ਹਾਂ ਆਹੋ ਠੀਕ ਹੈ। ਹਾਂ
ਪੱਧਰਾ ਹੋ ਗਿਆ ਇੱਧਰ ਦਾ ਸਾਰਾ,
ਸਾਰਾ ਹੋ ਗਿਆ ਠੀਕ। ਉਹ ਤਾਂ ਉਹ ਵੀ ਪੱਧਰਾ ਹੀ ਦਿਖਦਾ ਯਾਰ। ਉੱਥੇ ਉਹਨਾਂ ਕੋਲ ਫਲ ਹੈ, ਉੱਥੇ ਉੱਚਾ ਤਾਂ ਮੜਾ ਜਾ
ਚੱਕ ਲੈਣਾ ਉਹਨੇ ਹੁਣ ਮਿੱਟੀ ਗੇਰ ਦੇਣੀ ਥੱਲੇ ਆ ਜੀ।
ਜਿੱਥੇ ਖੰਭਾ ਖੜਾ ਉਹ ਤੇ ਆ ਉਂਜਾ ਉੱਚਾ ਤਾਂ ਖੁੰਝੇ ਦਾ ਫਰਕ ਪੈਂਦਾ ਮਾੜਾ ਮੋਟਾ, ਉਹ ਨਹੀਂ ਪੈਂਦਾ ਹੈਗਾ। ਉਹ ਤਾਂ ਠੀਕ ਹੈ ਸਾਰਾ ਹੀ। ਮਾਰਦੇ ਫਿਰ ਆ ਜਾ। ਉਹ ਉੱਧਰ ਜਿਹੜੇ ਹੁਣ ਹੋ ਗਿਆ।
ਹਾਂ, ਹੋ ਗਿਆ ਕੰਮ,
ਹਾਂ ਹਾਂ
ਆ ਗਿਆ ਹੈ।
ਬਾਵਣਾ ਕੱਕਣ ਨਾ ਵੱਢੀ ਏ,
ਹੂੰ
ਜਿਹਦੇ ਬਗੈਰ ਸਰਦਾ ਨਹੀਂ।
ਕੱਪੜੇ ਕੱਪੜੇ ਲੈ ਲੈ ਤੇ ਕਾ ਤੈਨੂੰ ਕਾ ਤੈਨੂੰ ਘਰ ਰੱਖਣਾ ਹੈ ਨਾ ਪਰ ਫਿਰ ਤੈਨੂੰ ਘਰ ਛੱਡੂਗੇ ਫਿਰ ਇਹ।
ਬੜੇ ਲੈ ਗਿਆ ਮੈਂ ਕਿਆ ਨਾ ਨਾ ਜਾਊਂਗਾ ਮੈਂ,
ਹਾਂ, ਕੱਪੜੇ ਕੱਪੜੇ ਲੈ ਲੈ,
ਕੱਪੜੇ ਲੈ ਲਈ ਆ ਮੈਂ, ਸਵਾ ਲਿਆ ਪਿੱਛੇ ਸੂਟ ਜਿਹਾ ਇੱਕ।
ਬੂਟ ਬਾਟ।
ਉਹ ਤਾਂ ਤੀਵੀਂ ਹੀ ਹੈ ਜਿਹੜੇ ਸੱਤ ਅੱਠ ਵੀਹ ਵੀਹ ਸੂਟ ਸੌਂਦੀ ਆ। ਇੱਥੇ ਤਾਂ ਦਸ ਵਿਆਹ ਇੱਕ ਕੱਪੜੇ ਨਾਲੇ ਦੇਖੇ ਆਪਣੇ।
ਹੂੰ
ਹੋ
ਆ ਤੈਨੂੰ ਜੁ- ਜੁੱਤੀ ਦਵਾ ਕੇ ਲਿਆਵਾਂ, ਜੁੱਤੀ ਲੈਣ ਜਾਣਾ ਮੈਂ।
ਜੁੱਤੀ ਤਾਂ ਮੈਂ ਵੀ ਲਿਆਉਣੀ ਯਾਰ।
ਆ ਚੱਲੀਏ, ਮੋਰਿੰਡੇ ਮੋਰਿੰਡੇ ਤੇ ਲੈ ਕੇ ਆਉਣੀ ਹੈ।
ਹੈ ਕੱਢੀ ਵੀ ਹਾਂ
ਹੈਂਡਮੇਡ ਹੁੰਦੀ, ਕੱਢੀ ਵੀ ਨਹੀਂ, ਹੁੰਦੀ ਉਹੀ ਆ।
ਹਾਂ।
ਜੁੱਤੀ ਹੱਥਾਂ ਬਣਾਉਂਦੇ ਆ ਉਹ।
ਹਾਂ।
ਜਿਹੜੀ ਜੁੱਤੀ ਹੁੰਦੀ ਆ, ਹੁੰਦੀ ਉਹੀ ਜਿਹੜੀ ਆਪਾਂ ਲੈਂਦੇ ਮੁੱਲ ਦੀ।
ਹਾਂ। ਹਾਂ।
ਚਾ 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 ਚਮੜੇ ਦੀਆਂ।
ਹਾਂ।
ਹੁੰਦੀ ਉਹ ਜੀ ਆ ਬਣਾਉਂਦੇ ਉਹ, ਦੇਖੀ ਤੂੰ ਜਿਹੜੀ ਉਹ ਗਾਣਾ ਨਹੀਂਗਾ ਜੁੱਤੀਆਂ ਦੀ ਠੱਕ ਠੱਕ।
ਹਾਂ।
ਉਹ ਜੁੱਤੀ ਦਵਾ ਕੇ ਲਿਆਉਂਗਾ ਤੂੰ। ਆ ਚਲੀ ਜਾਣਾ ਹੁਣ ਮੈਂ, ਲਾਪਰੀ ਨੇ ਵੀ ਜਾਣਾ।
ਹੂੰ।
ਅਸੀਂ ਦਵਾਈ ਲੈ ਕੇ ਆਉਣੀ ਆ, ਤੈਨੂੰ ਵੀ ਦਵਾ ਲਿਆਉਣੇ।
ਕਿੰਨੇ ਦੀ ਆਉਣੀ ਹੈ?
ਇੱਕ ਤਾਂ ਮੈਂ ਲਿਆ ਤਾ, ਮੇਰੀ ਆਈ ਤੀ ਬਾਈ ਸੌ ਦੀ।
ਹਾਂ। ਹਾਂ।
ਮੈਂ ਫਿਰ ਪੈਰ ਬੜਾ ਰੋਪੜ ਤੇ ਮੈਨੂੰ ਮਿਲੀ ਨਹੀਂ।
ਹਾਂ।
ਰੋਪੜ ਗਿਆ ਨੰਬਰ ਆਉਂਦਾ ਮੇਰੇ, ਰੋਪੜ ਮਿਲਿਆ ਨਹੀਂ ਹੈਗਾ।
ਹੂੰ ਹੂੰ ਹੂੰ।
ਉਹ ਮੋਰਿੰਡੇ ਤੇ ਮਿਲਿਆ ਫਿਰ।
ਅੱਛਾ।
ਇੱਕ ਹੁਣ ਹੋਰ ਲੈ ਕੇ ਆਉਣੀ ਆ।
ਉੱਥੇ ਦੇ
ਹਾਂ, ਲਾਪਰੀ ਕਾ ਮੈਂ ਵੀ ਲੈ ਕੇ ਆਉਣੀ ਆ।
ਉਹ ਤਾਂ ਟਾਈਮ ਲੱਗ ਜਾਣਾ ਉੱਥੇ, ਮੈਂ ਤਾਂ ਰੋਪੜ ਦਾ ਹੀ ਲਿਆਉਣੀ ਬਾਈ।
ਚੱਲ ਟਾਈਮ ਕਿਆ ਹਾਲੇ ਗਿਆ ਵਾ ਰਿਸ਼ਤੇਦਾਰੀ ਚ।
ਟਾਈਮ ਹੋਇਆ ਮੈਂ ਦੇਖ ਲੂੰਗਾ,
ਭੂਆ ਕੋਲ ਗਿਆ ਵਾ, ਭੂਆ ਤੇ ਆ ਕੇ ਉਹਨੇ ਬਹੁ ਘੰਟੇ ਤੱਕ ਆਉਣਾ ਉਹਨੇ।
ਮੈਂ ਦੇਖ ਲੂੰਗਾ ਟਾਈਮ ਪਰੇ ਕਾਕਾ ਨਾ ਕਰ ਦਿੰਦਾ ਮਾਲੇ।
ਕਾਕੰਡਾ ਦਾ ਵੇਟ ਤਾਂ ਚੱਲੀਏ ਆਪਾਂ। ਉਹਨੇ ਕਹਣਾ ਮੈਂ ਆ ਮੋਰਿੰਡਾ।
ਆਹੋ।
ਗੱਡੀ ਮੈਂ ਗੱਡੀ ਮੈਂ ਆਣਾ ਜੁੱਤੀ ਵਾਲਾ ਉਹਨਾਂ ਦੇ।
ਹੂੰ, ਚੱਲ ਦੇਖ ਲੈਂਦੇ। ਮੈਂ ਤਾਂ ਦੂਈ ਲੈਣੀ ਕੱਢੀ ਦੂਈ ਪੰਜਾਬੀ ਜੁੱਤੀ।
ਠੱਕ ਠੱਕ ਕਰਦਾ ਮੈਂ ਤੇ। ਕਿਹੜੀ? ਪੰਜਾਬੀ ਪੰਜਾਬੀ ਵੀ ਹੈਗੀ ਨਾ ਆਪਾਂ, ਸਾਰੀ ਜੁੱਤੀਆਂ ਹੈਗੀਆਂ।
ਹਾਂ, ਪੰਜਾਬੀ ਲੈਣੀ
ਤੈਨੂੰ ਜੁੱਤੀ ਦਿਖਾਊਂਗਾ ਤੈਨੂੰ ਪਾ ਕੇ, ਤੈਂ ਕਹਿਣਾ ਉਹੀ ਲੈਣੀ ਆ।
ਨਾ, ਇਹ ਪਹਿਲੇ ਡਾਉਣ ਵਾਲੀ ਪੈਂਟਾ ਚੱਲਣੀ ਆ ਉਹ।
ਕੁੜਤੇ ਨਾਲ ਚੱਲਦੀ ਨਹੀਂ।
ਕੁੜਤੇ ਪਜਾਮੇ ਨਾਲ ਨਹੀਂ ਚੱਲਦੀ, ਕੁੜਤੇ ਨਾਲ ਚੱਲਦੀ ਆ।
ਕਾਹ ਤੇ ਨਹੀਂ ਚੱਲਦੀ?
ਗਲ ਵੱਢਿਆ ਵਾ ਉੱਥੇ ਤੇ ਕਿੱਟੀ ਵਾਲੀ।
ਉਹ ਤੂੰ ਤੂੰ ਟਰਾਈ ਤਾਂ ਕਰੀ, ਤੈਨੂੰ ਦਿਖਾਊਂਗਾ ਜੁੱਤਾ, ਤੈਂ ਕਹਿਣਾ ਵੀ ਇਹੀ ਲੈਣੀ।
ਹਾਂ।
ਬਹੁਤ ਸੋਹਣੀ ਜੁੱਤੀਆਂ ਉਹ ਮੋਰਿੰਡੇ ਆ ਸਟੈਪ ਇਨ ਦੇ।
ਹੂੰ। ਕੱਢੀਆਂ ਵੀ ਹੈਗੀਆਂ। ਹੈਂ,
ਸਾਰਾ ਕੁਛ ਆ ਨਾ ਪਾ, ਜਿਹੜਾ ਮਰਜ਼ੀ ਲੈ ਲੈ।
ਠੀਕ ਹੈ।
ਜੇ ਨਹੀਂ ਕੋਈ ਹੈਗਾ ਤੇਰਾ ਪਸੰਦ ਦਾ, ਬਣਾ ਵੀ ਦਿੰਦੇ ਉਹ। ਜਹੀ ਤਾਂ ਜਹੀ ਜਹੀ ਦਾ ਤੂੰ ਗੱਲ ਕਰਦਾ ਮੈਂ, ਜਹੀ ਤਾਂ ਬਣਾਉਣੀ ਆ।
ਬਣਾਉਣੇ ਤਾਂ ਹੁਣ ਕਾ ਵਿਆਹ ਦੇ ਪੰਜ ਦਿਨ ਹੈ ਕਿ ਪੰਜ ਦਿਨ ਬਣਾ ਦੂੰਗਾ।
ਉਹਨਾਂ ਪਈਆਂ ਨਹੀਂ, ਮੈਂ ਦੇਖਿਆ ਤਾਂ ਸਭ ਪਈਆਂ, ਇੱਕ ਤੇ ਇੱਕ ਬੈਠੀ ਪਈ ਆ।
ਆਹੋ। ਹੂੰ।
ਹੱਥ ਨਾਲ ਬਣੀ ਵੀ, ਤੂੰ ਜਿਹੜੇ ਕੱਪ ਪਾਉਂਦੇ ਨੇ ਖੁ- ਖੁੱਸੇ, ਸਭ ਕੁਝ ਹੈਗਾ।
ਆਹੋ ਕੁਸੇ। ਅੱਛਾ, ਇਹ ਬਾਜ਼ਾਰ ਨੂੰ ਵੜਦਾ ਜ਼ਿਆਦਾ।
ਹੂੰ। ਜਾਂ ਕਾਈ ਰੋਡ ਜਾਂਦੇ ਆਪਾਂ, ਸਿੱਧਾ ਚਲੇ ਗਿਆ ਆਪਾਂ, ਦੂ- ਚੌਥੀ ਵਾਲੀ ਦੁਕਾਨ ਆ ਤੇ ਆਪਣੇ ਹਾਂ ਹੱਥ ਪਰਲੇ ਹੱਥ, ਹਾਂ, ਪ- ਪੁੱਟੇ ਹੱਥ,
ਹਾਂ, ਸਿੱਧਾ ਹੀ ਸਿੱਧਾ ਹੀ ਚਲੇ ਗਏ। ਹਾਂ, ਆਇਆ ਹੱਥ, ਹੱਥ ਆਇਆ। ਆਹੋ,
ਖੱਬੇ ਹੱਥ।
ਚੱਲ ਦੇਖਦਾ ਜੇ ਮੇਰਾ ਟਾਈਮ ਹੋਇਆ ਫਿਰ ਚੱਲੂੰਗਾ।
ਟਾਈਮ ਹੋਇਆ ਵੱਢ ਕੱਖ ਚੱਲੀ ਦਾ ਕਿ ਮਾਂ ਦਾ ਪਰਚੀ ਤੈਂ ਲੋਡ ਕਰਨੀ ਪਈਆਂ ਨੇ ਗੱਲ ਨਹੀਂ।
ਪਰਚੀ ਵੀ ਲੋਡ ਕਰਨੀ ਐ ਉੱਪਰ ਇਹ ਦੂਆ ਟਰੈਕਟਰ ਵੀ ਲਿਆਉਣਾ ਪੈਣਾ ਫੋੜ ਆਪਾਂ ਨੂੰ, ਟਰੇਲਾ ਦੂਆ ਵਿੱਢ ਵਾਲਾ ਲਿਆ ਕੇ ਬਾਹਰ ਪਾਉਣੀ ਪੈਣੀ, ਪਾਣੀ ਲਾਇਆ ਵਾ ਉੱਥੇ ਕਣਕ ਨੂੰ।
ਹੂੰ। ਇਹਨੇ ਭੁੱਲਣੀ ਆਪੇ ਆਪ।
ਇਹ ਕਿਆ ਕਰ ਲੂਗਾ ਫਿਰ? ਅਜੇ ਰੋਟੀ ਨਹੀਂ ਖਾਧੀ ਹੁਣ ਤਾਈਂ, ਕਿੰਨਾ ਟਾਈਮ ਹੋ ਗਿਆ ਇਹਦਾ? ਇੱਕ ਵਜੇ ਡੇਢ ਵੱਜ ਗਿਆ ਹੋਣਾ।
ਹਾਂ।
ਰੋਟੀ ਹੁਣ ਤਾਈਂ ਨਹੀਂ ਖਾਧੀ, ਹੁਣ ਫੇਰ ਵੀ ਨੱਠ ਗਿਆ, ਪਤਾ ਕਿੱਧਰ ਮੋਟਰਸਾਈਕਲ ਜਾ ਕੇ ਨੱਠ ਗਿਆ। ਹਾਂ, ਚੱਲ ਦੇਖਦਾ ਮੈਂ ਤਾਂ ਕੱਖ ਵੱਢਣ ਆਇਆ, ਫਿਰ ਦੇਖ ਲੂੰਗੇ ਜੇ ਟਾਈਮ ਪਰ।
ਮੈਂ ਤਾਂ- ਬਸ ਸਮਝ ਗਿਆ ਮੈਂ ਤੇਰਾ ਜਵਾਬ ਇਹ ਆ, ਤੈਂ ਕਿੱਥੇ ਜਾਣਾ। ਉਹ ਜਵਾਬ ਹੀ ਹੁੰਦਾ ਇਹ।
ਜੁੱਤੀ ਆਈ ਉਹ ਵਿਆਹ ਦੀ ਜੁੱਤੀ ਨਵੀਂ ਪਾ ਲੈਣੀ ਬਸ, ਜਿਹੜੀ ਰੋਪੜ ਦੇ ਆਜੂ ਹੋ ਗਿਆ।
ਤੈਨੂੰ ਦਵਾ ਕੇ ਲਾਉਣਾ ਚੱਲੀਏ ਉੱਥੇ ਵਧੀਆ, ਬਾਕੀ ਮਰਜ਼ੀ ਤੇਰੀ, ਤੈਂ ਪਾਉਣੀ ਆ।
ਹੈਂ, ਆਹੋ। ਹਾਂ,
ਚਾਹੇ ਰਿਲੈਕਸੋ ਦੀ ਚੱਪਲ ਲਗਾ ਤੈਨੂੰ ਉਦੋਂ।
ਚਲੋ ਚੱਪਲਾਂ ਜੀ ਪਹਿਲਾਂ ਫਿਰ ਲੈ।
ਰਿਲੈਕਸੋ ਲਿਆਵਾਂ ਤਾਂ ਚੱਪਲ ਜੋੜਾ ਤਾਂ ਨਵਾਂ ਰਿਲੈਕਸੋ ਦਾ।
ਹਾਂ, ਰੋਲੈਕਸੋ ਦਾ ਲਿਆ ਸੀ, ਆਹੀ ਪਾ ਲੈਣਾ।
ਆਹੀ ਪਾ ਲਈ।
ਤੈਨੂੰ ਧੁੱਪ ਨਹੀਂ ਲੱਗਦੀ? ਫੇਰ ਅੱਧਾ ਮੰਜਾ ਛਾਵਾਂ ਰੱਖ, ਅੱਧਾ ਧੁੱਪਾਂ 'ਚ ਰੱਖ, ਤਾਪਮਾਨ ਬਰਾਬਰ ਹੋ ਜਾਂਦਾ। ਨਾ ਠੰਡ ਨਾ ਧੁੱਪ। ਹਾਂ, ਅੱਖ ਨਹੀਂ ਖੁੱਲ, ਅੱਖਾਂ ਨਹੀਂ ਖੁੱਲਦੀ ਧੁੱਪ 'ਚ। ਹਾਂ, ਅੱਜ ਪਿੰਡ ਵਾਲੀ ਲਾਈਟ ਨੂੰ ਪਤਾ ਨਹੀਂ ਕਿਆ ਖਾ ਗਏ ਆਈ ਉਹਨੂੰ। ਉੱਧਰ ਬਥੇਰੀ ਚੱਲਦੀ ਮੰਡਮਾ। ਇਹ ਤਾਂ ਸਵੇਰ ਦਾ ਦੇਖਦਾ ਬੱਲੋ ਬੰਦੇ ਅੱਜ। ਹਾਂ, ਆ ਤਾਂ ਜਲੇਬੀਆਂ ਚੱਲਦੀਆਂ ਸਾਰੇ ਗੁਰਦੁਆਰੇ ਮਾ ਵੀ, ਝੱਲੀਆਂ ਵੀ ਜਲੇਬੀਆਂ ਚੱਲਦੀਆਂ। ਦੁੱਲਾ ਕਹਿੰਦਾ ਆ ਜਾ ਖਾ ਕੇ ਜਾਈ ਜਲੇਬੀਆਂ। ਮੈਂ ਤਾਂ ਰੋਟੀ ਖਾਈ, ਮੈਂ ਫੋਨ ਕਰ ਦਿੰਦਾ ਪਹਿਲੇ ਭਾਈ ਜਲੇਬੀਆਂ। ਮੈਂ ਜਲੇਬੀਆਂ ਫੋਨ ਕਰ ਦਿੰਦਾ ਵੀ ਮੈਂ ਨਾ ਖਾਂਦਾ ਰੋਟੀ, ਮੈਂ ਉਹਦਾ ਰੱਜਿਆ ਪਿਆ ਮੈਂ। ਸਾਰਾ ਮੌਸਮ ਹੋਰ ਹੀ ਲੋਟ ਦਾ ਹੋ ਗਿਆ, ਹੋਰ ਲੋਟ ਦਾ ਮੌਸਮ ਹੋ ਗਿਆ ਸਾਰਾ। ਹੁਣ ਹਵਾ ਚੱਲਦੀ ਹੈ, ਕੱਲ ਹਵਾ ਨਹੀਂ ਸੀਗੀ, ਅੱਜ ਚੱਲਦੀ ਹੈ। ਤੇ ਸਾਰਾ ਮੰਜਾ ਛਾਵਾਂ ਕਰ ਲਾ ਨਾ ਉਰੇ, ਕੰਬਣੀ ਚੜ੍ਹਦੀ ਆ ਫਿਰ। ਜੇ ਧੁੱਪਾਂ ਵਾਲਾ ਕਰ ਲਾ ਸਾਰੇ ਤਾਂ ਵਾਲਾ ਲੱਗਦਾ।
ਹਵਾ ਚੱਲਦੀ ਧੁੱਪਾਂ ਮਾ ਠੀਕ ਆ, ਉਹ ਹਵਾ ਚੱਲਦੀ ਧੁੱਪਾਂ ਮਾ ਠੀਕ ਆ।
ਹਾਂ, ਨਹੀਂ ਧੁੱਪ ਲੱਗਦੀ ਹੈ ਸਾਲੀ, ਧੁੱਪ ਫੇਰ ਵੀ ਚੁੱਭਦੀ ਹੈ,
ਹਵਾ ਚੱਲਦੀ ਆ। ਤੂੰ ਕੱਖ ਵੱਢ ਕੇ ਆਇਆ, ਤੈਨੂੰ ਗਰਮੀ ਆਈ ਵੀ ਆ।
ਅੱਖਾਂ ਦਾ ਖੁੱਲਣ ਨਹੀਂ ਦਿੰਦੀ ਇਹ।
ਤੂੰ ਕੱਖ ਵੱਢ ਕੇ ਆਇਆ ਤਾਂ ਤਾਂ ਸਰੀ ਗਰਮਾ।
ਹੂੰ, ਅੱਖਾਂ ਦੇ ਮੈਂ ਵੀਹ ਵੱਡਾ ਵੱਢੇ, ਇੱਕ ਪੰਡ ਵੱਢ ਗਿਆ।
ਹਵਾ ਠੰਡ ਠੰਡੀ ਹਵਾ ਚੱਲਦੀ ਆ, ਧੁੱਪਾਂ ਮਾ ਵਧੀਆ।
ਕਰ ਦਈਏ।
ਲੋ ਬਾਈ, ਬੂਟ ਲੈਣ ਆਏ ਆ।
ਸੇਵ ਤਾਂ ਕਰੋ।
ਬੂਟ ਨਹੀਂ, ਜੋ ਜੁੱਤੀਆਂ ਵਿਆਹ ਵਾਸਤੇ ਬਾਈ।
ਜੁੱਤੀ ਲੈਣਾ ਹੈ ਬਈ।
ਜੁੱਤੀ ਮੇਰੀ ਤਾਂ ਹੋ ਗਈ ਓਕੇ, ਪਸੰਦ ਹੋ ਗਈ ਆ ਨਾ। ਬਾਕੀ ਹੁਣ ਹਨੀ ਲੈਣ ਲੱਗਿਆ। ਹਾਂ ਨੀ
ਸੈੱਟ ਬਈ ਸਾਈਜ਼ ਬਸ ਐ ਦੇਖ, ਜੁੱਤੀ ਆਪਾਂ ਇੱਕ ਨੰਬਰ ਲਿਆ ਦੇ ਤੈਨੂੰ।
ਸਾਈਜ਼ ਤਾਂ ਸੈੱਟ।
ਓਕੇ।
ਬਲੈਕ ਹੀ ਲੈਣੀ ਤੇ
ਹੂੰ ਕੁੜਤੇ ਪਜਾਮੇ ਨਾਲੇ ਪਾਉਣੀ ਉੱਪਰ।
ਤੈਂ ਤਿੰਨ ਲੈਣੀ ਆ ਕਿ ਦੇਖਦਾ ਪਾ ਕੇ ਓਕੇ ਆ ਲੈ ਬਾਈ।
ਓਕੇ।
ਬਾਕੀ ਤਾਂ ਹਾਂ ਉਹ ਬਾਈ ਫਿਰ ਇਹ ਫਰਕ ਆ, ਮੇਰੇ ਤੋਂ ਗਿਆਰਾਂ ਨੰਬਰ ਬਾਈ ਨੂੰ ਟੋਲਣਾ ਪਿਆ।
ਲੈ, ਪਹਿਲੇ ਜੋੜਾ ਆ ਗਿਆ ਪਹਿਲੇ।
ਇਹ ਸੱਤ ਅੱਠ ਵਾਲੇ ਆ ਜਵਾਕ।
ਉਹੀ ਆ।
ਹੋ ਗਈ Shopping ਹੁਣ, ਮਿਲ ਗਈ ਜੁੱਤੀ।
ਮੈਂ ਤਾਂ ਹਾਂ
ਕਿੰਨੇ ਦੋ ਦੋਹੇ ਫਾਈਨਲ ਕਰਤੀਆਂ? ਬਸ ਠੀਕ।
ਸਾਰਾ ਰੋਪੜ, ਚਮਕੌਰ ਸਾਹਿਬ,
ਕਰਾ ਲਈ।
ਕਰਾਲੀ ਤਾਂ ਥੱਕ ਕਰਕੇ ਮੋਰਿੰਡੇ ਦੇ ਮਿਲਿਆ ਸਾਈਜ਼ ਬੰਦੇ ਦਾ। ਚੱਲ ਮਿਲ
ਚੱਲ
ਬਰੰਡੇ ਦਾ
ਮਿਲ ਤਾਂ ਗਿਆ, ਸਬਰ ਦਾ ਫਲ ਮਿੱਠਾ ਹੁੰਦਾ।
ਸਬਰ ਦਾ ਫਲ ਮਿੱਠਾ ਹੁੰਦਾ। ਤੇ ਸ਼ਾਮ ਹੀ ਹੋ ਗਈ ਸਬਰ ਕਰਦੇ ਕਰਦੇ ਨੂੰ, ਪਰ ਹੋ ਤਾਂ ਗਿਆ ਸਬਰ ਦਾ ਫਲ ਫਿਰ।
ਹੁਣ ਇਹ ਵੀ ਨਹੀਂ ਹੈਗਾ ਵੀ ਸਾਈਜ਼ ਸਾਈਜ਼ ਮਿਲਿਆ, ਐਨ ਪਸੰਦ ਦੀ ਵੀ ਮਿਲੀਆਂ।
ਹਾਂ, ਨਹੀਂ ਤਾਂ ਪਹਿਲਾਂ ਆਇਆ ਗਿਆ ਤਾਂ
ਹਾਂ, ਖੁਸ਼ ਹੈ ਅੱਗੇ ਹੁਣ।
ਮੈਂ ਜੀ ਐਨ ਖੁਸ਼ ਹਾਂ ਜੀ ਪ੍ਰੋ।
ਲੈਣ ਇੱਕ ਆਇਆ ਤਾਂ ਦੋ ਮਿਲ ਗਈਆਂ ਪ੍ਰੋਪਰ ਵਧੀਆ ਤਰੀਕੇ ਨਾਲ।
ਬਾਕੀ ਉਹ ਬਾਈ ਦੇ ਪੁੱਛ ਲੈ।
ਕੀ ਬਾਈ? ਲੈ ਬਾਈ ਆ ਗਏ ਬੂਟ, ਦੋ ਜੋੜੇ ਮੇਰੇ, ਇੱਕ ਹਨੀ ਦਾ।
ਹਾਂ ਵੀਰੇ,
ਬਾਕੀ ਇਹ ਕਹਿੰਦੇ ਅਟਕੇ ਲਾਉਂਗੇ ਫਿਰ।
ਇਹ ਸਲਾਹ ਕਰਦੇ।
ਇਹ ਸਲਾਹ ਕਰਦੇ ਹੋਏ, ਸਾਡੇ ਨਾਲ ਸਲਾਹ ਕਰਦੇ ਬਾਈ। ਇਹ ਰੰਗ ਵੀ ਇਹਨਾਂ ਦੇਖਿਆ
ਲੈ ਗੋਲ ਗੱਪੇ ਖਾ ਲਈ ਹੁਣ।
ਹੋਰ ਪਖਾਣੇ ਆ। ਜਾਓ ਭਾਈ।
ਹਾਂ, ਕਹਿਣਾ ਕਿ ਇਹਨਾਂ ਨੇ, ਇਹਨਾਂ ਨੂੰ ਕਹੀ ਬਈ ਰੁਕ ਜਾ ਰੁਕ ਜਾ ਰੁਕ ਜਾ, ਨਹੀਂ ਸਰਦਾਰ ਜੀ ਹੋਈ ਨਹੀਂ ਹੋਈ ਨਹੀਂ।
ਕਿਆ ਕਹਿੰਦੇ ਹੁਣ?
ਹੁਣ ਕਹਿੰਦਾ ਛੱਡ ਦੇਣੀਆਂ ਭਰੀਆਂ।
ਉਹ ਦੇਖੋ ਸੂਰਜ ਦੇ ਕੋਲ ਗਿਆ ਇਹ
ਆਹ ਬੱਦਲ ਨਿਕਲਿਆ ਮੈਂ ਮੋਟੇ ਮੋਟੇ ਜਿਹੇ ਫੇਰ ਪਾਸ਼ਵਾ ਤੇਜ਼ ਸੀ ਪਾਇਆ ਹੈ।
ਪਰ ਪੱਛੋਂ ਜਾਂਦੀ ਪੱਛੋਂ। ਹਾਂ ਹੁਣ ਮੀਂਹ ਪਊਗਾ, ਮੀਂਹ ਪਊਗਾ।
ਮੀਂਹ ਨਹੀਂ ਪੈਣਾ ਹੈਗਾ, ਮੀਂਹ ਨਹੀਂ ਪੈਣਾ ਹੈਗਾ।
ਹਾਂ ਦੇਖਦਾ ਗੰਨਾ ਆੜੀ ਹੋ ਗੰਨਾ ਦੇਖ,
ਹੈ ਗੰਨਾ ਤੈਨੂੰ ਆ ਉੱਥੇ ਦੇਖ, ਸੱਤ ਅੱਠ ਗੰਨੇ ਪਏ, ਚੱਕ ਕੇ ਦੇਖੀ ਨੂੰ ਪੀਲਾ ਚੂਪਲਾ ਗੱਗੇ ਨੇ ਰੱਖਿਆ ਹੋਇਆ।
ਗੰਨਾ ਤਕੜਾ ਗੰਨਾ ਬਾਈ, ਗੰਨਾ ਤਕੜਾ ਬਾਈ, ਗੰਨਾ ਤਕੜਾ ਮਲਕੀ ਬਾਈ ਦਾ ਬਾਈ। ਹੋਊਗਾ ਤੇ ਗੱਲ ਹੂੰ ਐ ਵੀ ਤੈਨੂੰ ਕਿ ਉਹ ਸਾਹਮਣੇ ਦੇ ਗੰਨਾ ਕਿਤੇ ਖੜਾ ਪ੍ਰੋਪਰ ਗੈਪ ਚ ਗੰਨਾ। ਉਹ ਸੌ ਹੋ ਗਿਆ ਇਹ।
ਕਿਹੜਾ ਸੌ ਤੋਂ ਉੱਪਰ ਹੈ ਇਹ?
ਬਸ ਲਿਓ ਫਿਰ, ਲੈ ਜਾਓ ਫਿਰ।
ਹੈ ਲੱਗਿਆ ਕਿੱਦਣ ਹੁਣ?
ਨਾ ਮਿਲਣ ਨੂੰ, ਮਿਲਣ ਨੂੰ ਇਹ ਸੌ ਤੇ ਉੱਪਰ ਹੋ ਗਿਆ ਗੰਨਾ ਇੰਨਾ ਕਿ
ਹੂੰ ਹੋਰ ਹਾਂ,
क्या करना फिर रे? फाटा कति करबी रे, कति करबी
ਉਹ ਇੱਥੇ ਹੀ ਲੱਦ ਲਓ ਯਾਰ ਤੁਸੀਂ।
फिर? पर फाटा लगाई वही पर तो फाटा जती कैसे तब
ਉਹ ਹੁਣ ਸੌ ਭਰੀ ਲੱਦ ਲਓ, ਭਰੀਆਂ ਕਿਹੜੀਆਂ ਰਹਿ ਗਈਆਂ ਪਿੱਛੇ? ਤੀਹ ਪੈਂਤੀ ਭਰੀਆਂ ਰਹਿ ਜਾਣੀਆਂ ਹੋਰ। ਜੇ ਸੌ ਭਰੀ ਉਹ ਲੱਦ ਹੋਗੀ।
फाटा के नगल है।
ਫੱਟੇ ਦੀ ਗੱਲ ਕਰਦਾ। ਹੁਣ ਲੱਦ ਲਓ ਇੰਨੇ, ਜਿਹਨੇ ਟਰੇਡਾ ਜਾਣਾ ਇਹਨੇ ਤਾਂ ਲੱਦ ਲਓ ਇਹਨੂੰ।
फाटा ला दो।
ਫਟਾ ਦੋ ਬੰਦੇ ਚੱਕ ਕੇ ਸਿਰ 'ਤੇ ਲੈ ਜਾ।
ਹਾਂ,
ਡੇਢ ਸੌ ਉਰੀ ਦਾ ਉਰੇ ਕਿਆ ਹੋ ਗਿਆ
ਉਹ ਨਹੀਂ ਜਾਂਦਾ ਹਤਾ ਹੈਗਾ, ਇੱਥੇ ਹੀ ਕਢਾਉਣਾ ਸਾਲਾ।
ਨਾ ਚੱਕਰ ਕਿਆ ਪੈ ਗਿਆ? ਗਿੱਲਾ ਨਾ ਖੇਤ ਖੇਤ ਗਿੱਲਾ ਇਹ
ਫੱਟਾ ਕਹਿੰਦੇ ਹੋਰ ਚਾਹੀਦਾ ਫੱਟਾ ਕਿੱਥੇ ਦੱਸ ਕਰੀਏ? ਖੇਤ ਨਹੀਂ ਗਿੱਲਾ ਹੈਗਾ, ਉਹ ਰਸਤਾ ਗਿੱਲਾ ਹੈ,
ਮੋੜ ਘੇੜ ਜੇ ਔਖੇ ਆ, ਗਿੱਲਾ ਏ, ਪਾਣੀ ਲਾਇਆ ਵਾ।
ਰਸਤਾ ਗਿੱਲਾ ਫਿਰ ਪਾ ਕੇ ਖੜਾ ਪਾ ਕਰਕੇ ਹੈ
ਪਾਣੀ ਲਾਇਆ। ਹਾਂ, ਉੱਥੇ ਲੱਦ ਲੈਣਾ ਫਿਰ ਬਾਹਰ ਥੋੜਾ ਸੌ ਭਰੀ ਬਾਹਰ ਲੱਦੂਗੀ, ਸੌ ਤੀਹ ਹੈ, ਹੋਰ ਕੋਈ ਗੱਲ ਨਹੀਂ ਹੈਗੀ।
ਸੌ ਭਰੀ ਮੈਂ ਨਿਕਲਣ ਐਡੀ ਗੱਲ ਤਾਂ ਹੈ ਨਹੀਂ ਕੋਈ, ਜਿੱਥੇ ਸੌ ਨਿਕਲ ਉੱਥੇ ਡੇਢ ਸੌ ਨਿਕਲਣਾ ਆਰਾਮ ਕਰ।
ਹਾਂ, ਉਹ ਨਹੀਂ ਸਾਲਾ, ਉੱਥੇ ਪਾਣੀ ਖੜਾ ਬਾਈ।
ਟਰੈਕਟਰ ਦਾ ਦੋ ਤੇ
ਟਰੈਕਟਰ ਦੋ ਦਾ ਤਾਂ ਮਤਲਬ ਹੀ ਨਹੀਂ ਹੈਗਾ, ਦਬ ਨਾ ਨਾ ਜਾਵੇ।
ਦੋ ਹੋਰ ਲਿਆਉਣੇ ਤੇ ਹੈ
ਆਹੋ, ਇੱਕ ਜੇਸੀਬੀ।
ਹੋਰ ਕਿਆ ਜਦੋਂ ਔਖੀਓ ਸਿਰ ਦੇ ਲਿਆ। ਹੁਣ ਗੰਨਾ ਤਕੜਾ ਭਾਈ ਕਿ ਇਹਦਾ ਗੰਨਾ ਕਿਹੋ ਜਿਹਾ
ਬੰਦੇ ਵੀ ਤਕੜੇ ਆ, ਬੰਦੇ ਮਾੜੇ ਆ।
ਗੰਨਾ ਹੋਇਆ ਕਿਹੋ ਜਿਹਾ
ਗੰਨਾ ਇੱਕ ਦੋ ਧਰਤੀ ਵਧੀਆ ਈ,
ਨਹੀਂ ਜੇ ਟਾਈਮ ਬਾਅਦ ਕਰਨ ਲੱਗਿਆ ਨਾ ਉਹ ਵੀ
ਧਰਤੀ ਦਾ ਫਰਕ ਆ ਜੀ, ਗਿਰਦਾ ਨਹੀਂ ਹੈਗਾ ਇੱਥੇ। ਧਰਤੀ ਦੇ ਕਿਹੋ ਜੀ ਪਈ, ਆਪਣੀ ਧਰਤੀ ਇਹੋ ਜਿਹੀ ਨਹੀਂ ਹੈਗੀ।
ਗੰਨਾ ਵੀ ਜਗ੍ਹਾ ਟਾਈਮ ਬਹੁਤ ਟਾਈਮ ਬਾਅਦ ਲੱਗਿਆ ਉਰੇ, ਤਾਂ ਵੀ ਫਰਕ ਪੈ ਜਾਂਦਾ ਫਸਲ ਦਾ ਵੀ।
ਉਹੀ ਉਹੀ ਗੱਲ ਆ। ਉਹ ਡੈਮੋ ਡੈਮੋ ਰੱਖੀ ਹੋਈ ਤੇਰੇ ਪਾਸ।
ਹੁਣ ਰੱਖਿਓ ਬੈਠਾ ਤਾਂ
ਹੂੰ
ਸੱਤ ਗੰਨੇ ਆ।
ਗੰਨਾ ਤਕੜਾ ਬਾਈ, ਜੋ ਮਰਜ਼ੀ ਗੱਲ ਆ।
ਹੈ ਆ ਸੱਤ ਗੰਨੇ ਸੱਤੇ ਨਹੀਂ ਚੱਕ।
ਸੱਤ ਗੰਨੇ ਚੱਕ ਨਹੀਂ ਹੁੰਦੇ।
ਗੰਨਾ ਦਾ ਵਾਕਈ ਤਕੜਾ ਯਾਰ, ਗੰਨਾ ਵਾਕਈ ਤਕੜਾ।
ਹਾਂ
ਨਹੀਂ ਗੰਨਾ ਮੈਂ ਦੇਖ ਕੇ ਇਹਨਾਂ ਦਾ ਗੰਨਾ ਵੀ ਖੜਾ ਹੋਵੇ ਗਿਰੀ ਹੁੰਦਾ ਗੰਨਾ ਇਹਨਾਂ ਦਾ।
ਕੱਢਿਆ
ਸੇਵਾ ਵੀ ਬਹੁਤ ਕਰੀ ਆ।
ਚੱਕਰ ਸੇਵਾ ਦਾ ਹੀ ਆ ਨਾ, ਧਰਤੀ ਦਾ ਹੀ ਫਰਕ ਆ।
ਹੂੰ
ਨਹੀਂ ਜੇ ਜਾ ਸੇਵਾ ਗੰਨਾ ਕੇ ਹੇਠਾਂ ਗਿਰ ਜਾਂਦਾ ਤਕੜਾ ਹੋ ਗਿਆ, ਇਹ ਹਾਲਾ ਖੜਾ ਰਿਹਾ।
ਹੂੰ
ਬਾਕੀ ਤੇਰੀ ਗੱਲ ਸਹੀ ਆ, ਧਰਤੀ ਦੇ ਕਹੇ ਜੀ ਹੋਈ ਵੀ ਆ।
ਹੂੰ
ਕਦੇ ਦੇਖਿਆ ਉਹਨੇ ਵੜਦਾ ਇਹੋ ਜਿਹਾ ਧਰਤੀ ਹੋਵੇ ਆਪਣੀ, ਫਰਕ ਆ ਜੀ।
ਤਾਂ ਤੇ ਗਲਦੀ ਨਹੀਂ ਮੀਂਹ ਪਏ ਤੇ ਕੈਡੀ ਹੋ ਰਹਿੰਦੀ ਆ।
ਹਾਂ ਕਾੜੀ ਰਹਿੰਦੀ ਆ।
ਉਹ ਕਹਿੰਦਾ ਲਾ ਲਈ।
ਉਹ ਹਾਂ ਨਿਆਣਾ, ਉਹਨੂੰ ਪਤਾ ਪਤਾ ਦੂਰ। ਲੋ ਜੀ, ਹੋ ਗਈ ਸੌ ਭਰੀ ਲੋਡ ਇਹ, ਤੇ ਹੁਣ ਬਾਹਰ ਜਾ ਕੇ ਕਰਨੀ ਲੋਡ।
ਵਜਨਾ ਭਰੀ ਮੈਂ ਹੈ ਵਜਨਾ ਭਰੀ ਚ ਦੋ ਦੋ ਬੰਦੇ ਲੋਡ ਕਰਾ ਦੇਖ ਲਾ।
बहुत भाई बहुत वजन है, बहुत भारी।
चार सौ भरी में इसको हो जाएगा एक सौ सत्तर कुंटल अस्सी कुंटल।
हाँ हाँ
ਹੋ ਜਾਏਗਾ। ਕਿੰਨਾ ਭਰੀ ਹੁਣ?
चार सौ है।
ਚਾਰ ਸੌ ਪਰ ਲੋਡ ਕਰਨੀ ਹੈ।
सत्तर अस्सी मुड़ के आएगा बीस कुंटल।
ਫਿਰ ਇੰਨਾ ਵਾਪਸ ਆਊਗਾ ਫਿਰ?
और क्या, हाँ बहुत आपस आएगा भाई।
बहुत बीस कुंटल आपस आएगा।
ਫਿਰ ਲੋੜੇ ਉਨਾ ਕਰੋ।
ना ना करेंगे, पता है कोई पता नहीं है, कोई पता नहीं है, पंगा ना लेती आपा।
ਕਾਹਤੇ? ਕੋਈ ਪਤਾ ਨਹੀਂ ਹੈ
<laughs> ठीक है भाई, गल सही है कि ना?
ਨਾ। ਵਧੀਆ ਵਧੀਆ ਭਾਈ।
हमसे कंधा तो नहीं हूँ, बता दूंगा सही।
ਆ ਗੁਲਾਬ ਥੋਕ ਚ ਲਿਆਏ ਤੇ ਗੁਲਾਬ ਦਾ ਹਾਂ ਥੋਕ ਚ ਥੋਕ ਚ ਸਾਰੇ ਨੇ ਇੱਕੋ ਪਾਇਆ ਵਾ।
हाँ ये वाला ये दुकान पर से लाया हूँ। हाँ एक ही लेके आ लेके बहुत फायदा है।
ਇਹਦਾ ਹੈ ਤਾਂ ਫਾਇਦਾ ਹਨਾ, ਹੱਥ ਦੀ ਵੱਢ ਹੁੰਦਾ ਕਰਨੇ ਨਾਲ।
पचासी बहुत लड़ता रहता है।
ਹਾਂ ਨਾ ਉਹ ਵੀ ਅੱਗ ਨਾ ਚਕਾਉਣ ਲੱਗੇ ਵੀ ਲੋਟ ਰਹਿੰਦਾ ਕੰਮ, ਗ੍ਰਿਪ ਘੈਂਟ ਬਣਦਾ।
हाँ बहुत।
ਦੇਖ ਭਾਈ ਕਹਿੰਦਾ ਤਕੜਾ ਕਹਿੰਦਾ ਭਰੀ ਦੇ ਲਹੂਰਾਂ ਚ ਚਕਾ ਹੁੰਦੇ ਦੋ ਬੰਦਿਆਂ ਤੇ।
बूढ़ा के चेंज कर दिया उठाने वाला का, वो उससे नहीं उठता।
ਹੂੰ
वो देखिए आग बांधना है बूढ़ा। मैं जवानी हाथ उठा रहा हूँ आज,
ਤੇਰੀ ਬਸ ਹੀ ਪਈ ਹੈ।
अब मेरा बस हुआ है, बूढ़ा के तो और बस हो जाता है। टाइम पूरा नच गया है।
<laughs>
<laughs>